ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਇੱਥੇ ਇਸ ਵੇਲੇ ਪ੍ਰਭੂ ਰਾਮ ਸ਼੍ਰੀ ਰਾਮ ਦੇ ਦਸ਼ਰਥ ਮਹਿਲ ਦੇ ਅੰਦਰ ਇਹ ਤਸਵੀਰਾਂ ਨੇ। ਅੰਦਰ ਰਾਮਲਲਾ ਵਿਰਾਜਮਾਨ ਨੇ, ਅੰਦਰ ਚਾਰੇ ਭਰਾਵਾਂ ਦੀਆਂ ਮੂਰਤੀਆਂ ਨੇ। ਅਲੱਗ-ਅਲੱਗ ਮੰਦਰਾਂ ਦੇ ਵਿੱਚ ਦਰਵਾਜ਼ੇ ਖੋਲ੍ਹ ਦਿੱਤੇ ਗਏ ਨੇ ਮੰਦਰ ਦੇ। ਵੱਡੀ ਗਿਣਤੀ ਦੇ ਵਿੱਚ ਇੱਥੇ ਸ਼ਰਧਾਲੂ ਉਮੜ ਆਏ ਨੇ। ਵੱਡੀ ਗਿਣਤੀ 'ਚ ਸ਼ਰਧਾਲੂਆਂ ਦਾ ਹੜ੍ਹ ਕਹਿ ਸਕਦੇ ਹੋ ਇੱਕ ਵਾਰ ਤਾਂ ਆ ਗਿਆ। ਇਹ ਪ੍ਰਭੂ ਰਾਮ ਸੀਤਾ ਮਈਆ ਨੇ ਵਿਰਾਜਮਾਨ ਨੇ, ਨਾਲ ਲਕਸ਼ਮਣ ਜੀ ਨੇ, ਨਾਲ ਹਨੂਮਾਨ ਜੀ ਦੀ ਮੂਰਤੀ ਹੈ ਇਸ ਮੰਦਰ ਦੇ ਵਿੱਚ ਦਿਖਾਈ ਦੇ ਰਹੀ ਹੈ। ਇਸ ਨਾਲ ਹੀ ਤੁਹਾਨੂੰ ਅਗਲੇ ਦਿਖਾ ਦਿੰਦੇ ਹਾਂ, ਅਗਲੇ ਦਰਸ਼ਨ ਦੇ ਦਿੰਦੇ ਹਾਂ। ਇਸ ਵਿਚਕਾਰ ਤੁਸੀਂ ਵੇਖ ਸਕਦੇ ਹੋ ਇੱਧਰ ਰਾਮਲਲਾ ਦੇ ਮੂਰਤੀ ਸਜਾਈ ਗਈ ਹੈ, ਨਾਲ ਉਹਨਾਂ ਦੇ ਚਾਰੇ ਭਰਾ ਫਿਰ ਇੱਥੇ ਬਾਲ ਅਵਸਥਾ ਦੇ ਵਿੱਚ ਮੌਜੂਦ ਨੇ। ਇਸੇ ਤਰੀਕੇ ਦੇ ਨਾਲ ਜੋ ਅਗਲੀ ਮੂਰਤੀ ਦਰਸ਼ਨ ਤੁਹਾਨੂੰ ਲਗਾਤਾਰ ਅਸੀਂ ਕਰਾ ਰਹੇ ਹਾਂ, ਤੁਹਾਨੂੰ ਦਿਖਾ ਦਿੰਦੇ ਹਾਂ ਮੰਦਰ ਦੇ ਅੰਦਰਲੀ ਤਸਵੀਰ ਹੈ। ਪ੍ਰਭੂ ਰਾਮ ਇੱਥੇ ਬਾਲ ਕਾਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਉਹੀ ਦਸ਼ਰਥ ਭਵਨ ਦੇ ਅੰਦਰ ਮੰਦਰ ਹੈ ਜਿੱਥੇ ਕਿ ਦੱਸਿਆ ਜਾਂਦਾ ਕਿ ਭਗਵਾਨ ਰਾਮ ਛੋਟੇ ਹੁੰਦੇ ਖੇਡਦੇ ਰਹੇ ਨੇ। ਅਲੱਗ-ਅਲੱਗ ਮੂਰਤੀਆਂ ਸਥਾਪਿਤ ਕੀਤੀਆਂ ਗਈਆਂ ਨੇ। ਫਿਲਹਾਲ ਇਹਨਾਂ ਤਸਵੀਰਾਂ ਦੇ ਵਿੱਚ ਅਗਲੇ ਮੰਦਰ ਦੀ ਤਸਵੀਰ ਦਿਖਾਉਣ ਦੇ ਬਾਰੇ ਦੱਸ ਦਿੰਦੇ ਹਾਂ। ਅਗਲੇ ਮੰਦਰ ਦੇ ਵਿੱਚ ਭਗਵਾਨ ਰਾਮ ਚਾਰੇ ਚਾਰੇ ਭਰਾਵਾਂ ਦੇ ਨਾਲ, ਮਈਆ ਸੀਤਾ ਦੇ ਨਾਲ ਖੁਦ ਵਿਰਾਜਮਾਨ ਨੇ। ਇੱਥੇ ਭਗਵਾਨ ਰਾਮ ਨੂੰ ਕੁਝ ਕਹਿ ਸਕਦੇ ਹੋ ਸਾਂਵਲੇ ਰੰਗ 'ਚ ਦਿਖਾਇਆ ਗਿਆ ਹੈ। ਅਗਲੀ ਤਸਵੀਰ 'ਚ ਫੇਰ ਦਿਖਾਵਾਂਗੇ। ਪ੍ਰਭੂ ਰਾਮ ਦੇ ਨਾਮ ਦਾ ਜੈਕਾਰਾ ਲਾ ਕੇ ਤੁਸੀਂ ਵੀ ਆਪਣੀ ਇੱਥੇ ਹਾਜ਼ਰੀ ਲਵਾ ਸਕਦੇ ਹੋ। ਇੱਥੇ ਕੁੱਲ 6 ਮੂਰਤੀਆਂ ਅੰਦਰ ਇਸ ਮੰਦਿਰ ਦੇ ਵਿੱਚ ਸਥਾਪਿਤ ਕੀਤੀਆਂ ਗਈਆਂ ਨੇ, ਜਿਸ 'ਚ ਭਗਵਾਨ ਰਾਮ, ਮਈਆ ਸੀਤਾ, ਲਕਸ਼ਮਣ ਜੀ, ਨਾਲ ਉਹਨਾਂ ਦੇ ਭਰਤ ਜੀ ਤੇ ਪੂਰੇ ਪਰਿਵਾਰ ਦੀਆਂ ਮੂਰਤੀਆਂ ਕਹੀਆਂ ਜਾ ਸਕਦੀਆਂ ਨੇ। ਰਾਜਾ ਦਸ਼ਰਥ ਦੇ ਦਰਬਾਰ ਦੇ ਅੰਦਰ ਇਹ ਸਥਾਪਿਤ ਨੇ। ਇਹਨਾਂ ਮੂਰਤੀਆਂ ਦੇ ਨਾਲ ਫਿਲਹਾਲ ਇਹ ਤਸਵੀਰਾਂ ਬਹੁਤ ਅਹਿਮ ਕਹੀਆਂ ਜਾ ਸਕਦੀਆਂ ਨੇ। ਜੇਕਰ ਤੁਸੀਂ ਅਯੋਧਿਆ ਆਉਣਾ ਚਾਹੁੰਦੇ ਹੋ, ਰਾਮਲਲਾ ਦਾ ਦਰਸ਼ਨ ਕਰਨਾ ਚਾਹੁੰਦੇ ਹੋ, ਤਾਂ ਇਹ ਤਸਵੀਰਾਂ ਨੇ ਅੰਦਰ ਦੀਆਂ। ਜੇ ਤੁਸੀਂ ਜੈ ਸ਼੍ਰੀ ਰਾਮ ਕਹਿ ਕੇ ਹਾਜ਼ਰੀ ਲਵਾ ਸਕਦੇ ਹੋ, ਇਸ ਖਬਰ ਨੂੰ ਆਪ ਸ਼ੇਅਰ ਕਰ ਸਕਦੇ ਹੋ। ਪਰ ਫਿਲਹਾਲ ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਹੋਰ ਅਪਡੇਟਸ ਲਈ ਵੇਖਦੇ ਰਹੋ jagbani ਟੀਵੀ। ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਇੱਥੇ ਇਸ ਵੇਲੇ ਪ੍ਰਭੂ ਰਾਮ ਸ਼੍ਰੀ ਰਾਮ ਦੇ ਦਸ਼ਰਥ ਮਹਿਲ ਦੇ ਅੰਦਰ ਇਹ ਤਸਵੀਰਾਂ ਨੇ। ਅੰਦਰ ਰਾਮਲਲਾ ਵਿਰਾਜਮਾਨ ਨੇ, ਅੰਦਰ ਚਾਰੇ ਭਰਾਵਾਂ ਦੀਆਂ ਮੂਰਤੀਆਂ ਨੇ। ਅਲੱਗ-ਅਲੱਗ ਮੰਦਰਾਂ ਦੇ ਵਿੱਚ ਦਰਵਾਜ਼ੇ ਖੋਲ੍ਹ ਦਿੱਤੇ ਗਏ ਨੇ ਮੰਦਰ ਦੇ। ਵੱਡੀ ਗਿਣਤੀ ਦੇ ਵਿੱਚ ਇੱਥੇ ਸ਼ਰਧਾਲੂ ਉਮੜ ਆਏ ਨੇ। ਵੱਡੀ ਗਿਣਤੀ 'ਚ ਸ਼ਰਧਾਲੂਆਂ ਦਾ ਹੜ੍ਹ ਕਹਿ ਸਕਦੇ ਹੋ ਇੱਕ ਵਾਰ ਤਾਂ ਆ ਗਿਆ। ਇਹ ਪ੍ਰਭੂ ਰਾਮ ਸੀਤਾ ਮਈਆ ਨੇ ਵਿਰਾਜਮਾਨ ਨੇ, ਨਾਲ ਲਕਸ਼ਮਣ ਜੀ ਨੇ, ਨਾਲ ਹਨੂਮਾਨ ਜੀ ਦੀ ਮੂਰਤੀ ਹੈ ਇਸ ਮੰਦਰ ਦੇ ਵਿੱਚ ਦਿਖਾਈ ਦੇ ਰਹੀ ਹੈ। ਇਸ ਨਾਲ ਹੀ ਤੁਹਾਨੂੰ ਅਗਲੇ ਦਿਖਾ ਦਿੰਦੇ ਹਾਂ, ਅਗਲੇ ਦਰਸ਼ਨ ਦੇ ਦਿੰਦੇ ਹਾਂ। ਇਸ ਵਿਚਕਾਰ ਤੁਸੀਂ ਵੇਖ ਸਕਦੇ ਹੋ ਇੱਧਰ ਰਾਮਲਲਾ ਦੇ ਮੂਰਤੀ ਸਜਾਈ ਗਈ ਹੈ, ਨਾਲ ਉਹਨਾਂ ਦੇ ਚਾਰੇ ਭਰਾ ਫਿਰ ਇੱਥੇ ਬਾਲ ਅਵਸਥਾ ਦੇ ਵਿੱਚ ਮੌਜੂਦ ਨੇ। ਇਸੇ ਤਰੀਕੇ ਦੇ ਨਾਲ ਜੋ ਅਗਲੀ ਮੂਰਤੀ ਦਰਸ਼ਨ ਤੁਹਾਨੂੰ ਲਗਾਤਾਰ ਅਸੀਂ ਕਰਾ ਰਹੇ ਹਾਂ, ਤੁਹਾਨੂੰ ਦਿਖਾ ਦਿੰਦੇ ਹਾਂ ਮੰਦਰ ਦੇ ਅੰਦਰਲੀ ਤਸਵੀਰ ਹੈ। ਪ੍ਰਭੂ ਰਾਮ ਇੱਥੇ ਬਾਲ ਕਾਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਉਹੀ ਦਸ਼ਰਥ ਭਵਨ ਦੇ ਅੰਦਰ ਮੰਦਰ ਹੈ ਜਿੱਥੇ ਕਿ ਦੱਸਿਆ ਜਾਂਦਾ ਕਿ ਭਗਵਾਨ ਰਾਮ ਛੋਟੇ ਹੁੰਦੇ ਖੇਡਦੇ ਰਹੇ ਨੇ। ਅਲੱਗ-ਅਲੱਗ ਮੂਰਤੀਆਂ ਸਥਾਪਿਤ ਕੀਤੀਆਂ ਗਈਆਂ ਨੇ। ਫਿਲਹਾਲ ਇਹਨਾਂ ਤਸਵੀਰਾਂ ਦੇ ਵਿੱਚ ਅਗਲੇ ਮੰਦਰ ਦੀ ਤਸਵੀਰ ਦਿਖਾਉਣ ਦੇ ਬਾਰੇ ਦੱਸ ਦਿੰਦੇ ਹਾਂ। ਅਗਲੇ ਮੰਦਰ ਦੇ ਵਿੱਚ ਭਗਵਾਨ ਰਾਮ ਚਾਰੇ ਚਾਰੇ ਭਰਾਵਾਂ ਦੇ ਨਾਲ, ਮਈਆ ਸੀਤਾ ਦੇ ਨਾਲ ਖੁਦ ਵਿਰਾਜਮਾਨ ਨੇ। ਇੱਥੇ ਭਗਵਾਨ ਰਾਮ ਨੂੰ ਕੁਝ ਕਹਿ ਸਕਦੇ ਹੋ ਸਾਂਵਲੇ ਰੰਗ 'ਚ ਦਿਖਾਇਆ ਗਿਆ ਹੈ। ਅਗਲੀ ਤਸਵੀਰ 'ਚ ਫੇਰ ਦਿਖਾਵਾਂਗੇ। ਪ੍ਰਭੂ ਰਾਮ ਦੇ ਨਾਮ ਦਾ ਜੈਕਾਰਾ ਲਾ ਕੇ ਤੁਸੀਂ ਵੀ ਆਪਣੀ ਇੱਥੇ ਹਾਜ਼ਰੀ ਲਵਾ ਸਕਦੇ ਹੋ। ਇੱਥੇ ਕੁੱਲ 6 ਮੂਰਤੀਆਂ ਅੰਦਰ ਇਸ ਮੰਦਿਰ ਦੇ ਵਿੱਚ ਸਥਾਪਿਤ ਕੀਤੀਆਂ ਗਈਆਂ ਨੇ, ਜਿਸ 'ਚ ਭਗਵਾਨ ਰਾਮ, ਮਈਆ ਸੀਤਾ, ਲਕਸ਼ਮਣ ਜੀ, ਨਾਲ ਉਹਨਾਂ ਦੇ ਭਰਤ ਜੀ ਤੇ ਪੂਰੇ ਪਰਿਵਾਰ ਦੀਆਂ ਮੂਰਤੀਆਂ ਕਹੀਆਂ ਜਾ ਸਕਦੀਆਂ ਨੇ। ਰਾਜਾ ਦਸ਼ਰਥ ਦੇ ਦਰਬਾਰ ਦੇ ਅੰਦਰ ਇਹ ਸਥਾਪਿਤ ਨੇ। ਇਹਨਾਂ ਮੂਰਤੀਆਂ ਦੇ ਨਾਲ ਫਿਲਹਾਲ ਇਹ ਤਸਵੀਰਾਂ ਬਹੁਤ ਅਹਿਮ ਕਹੀਆਂ ਜਾ ਸਕਦੀਆਂ ਨੇ। ਜੇਕਰ ਤੁਸੀਂ ਅਯੋਧਿਆ ਆਉਣਾ ਚਾਹੁੰਦੇ ਹੋ, ਰਾਮਲਲਾ ਦਾ ਦਰਸ਼ਨ ਕਰਨਾ ਚਾਹੁੰਦੇ ਹੋ, ਤੇ ਇਹ ਤਸਵੀਰਾਂ ਨੇ ਅੰਦਰ ਦੀਆਂ, ਜੇ ਤੁਸੀਂ ਜੈ ਸ਼੍ਰੀ ਰਾਮ ਕਹਿ ਕੇ ਹਾਜ਼ਰੀ ਲਵਾ ਸਕਦੇ ਹੋ, ਇਸ ਖਬਰ ਨੂੰ ਆਪ ਸ਼ੇਅਰ ਕਰ ਸਕਦੇ ਹੋ। ਪਰ ਫਿਲਹਾਲ ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ। ਹੋਰ ਅਪਡੇਟਸ ਲਈ ਵੇਖਦੇ ਰਹੋ jagbani ਟੀਵੀ।